ਕਾਰ ਦੀ ਛੱਤ ਤੇ ਬੈਠ ਕੇ ਰੀਲ ਬਣਾਉਣ ਵਾਲੇ ਨੂੰ ਦਸੂਹਾ ਪੁਲਿਸ ਨੇ ਇੱਕ ਮੋਟਾ ਗਿਫਟ ਦਿੱਤਾ। ਹਿਮਾਚਲ ਤੋਂ ਦਸੂਹਾ ਥਾਣੇ ਤੱਕ ਲੈ ਕੇ ਪਹੁੰਚੀ ਪੁਲਿਸ ਨੇ ਕਾਰ ਨੂੰ ਬੌਂਡ ਕਰ ਦਿੱਤਾ। ਕਾਰ 'ਚ ਸਵਾਰ ਨੌਜਵਾਨ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਦਸੂਹਾ ਸ਼ਹਿਰ ਦੇ ਫਲਾਈਓਵਰ ਰੋਡ ਤੇ ਦਿਨ ਦਿਹਾੜੇ ਇੱਕ ਕਾਰ ਸਵਾਰ ਨੌਜਵਾਨ ਹੁੱਲੜਬਾਜ਼ੀ ਕਰਦਾ ਹੋਇਆ ਦਿਖਾਈ ਦਿੱਤਾ, ਜਿਸ ਦੀ video viral ਹੋਣ ਤੋਂ ਬਾਅਦ ਦਸੂਹਾ ਪੁਲਿਸ ਨੇ ਸਹਿਜ 48 ਘੰਟਿਆਂ ਦੇ ਅੰਦਰ ਗੱਡੀ ਨੂੰ ਹਿਮਾਚਲ ਤੋਂ ਕਬਜ਼ੇ 'ਚ ਕਰ ਲਿਆ ਅਤੇ ਨਾਲ ਹੀ ਪੁਲਿਸ ਨੇ ਗੱਡੀ ਸਵਾਰ ਨੌਜਵਾਨਾਂ ਤੇ ਕਾਰਵਾਈ 'ਚ ਜੁਟ ਗਈ। ਪੁਲਿਸ ਦਾ ਕਹਿਣਾ ਹੈ ਕਿ ਕਾਰ 'ਚ ਸਵਾਰ ਦੋ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਗਿਆ ਅਤੇ ਨਾਲ ਹੀ ਕਾਰ ਸਵਾਰ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਹਰਪ੍ਰੇਮ ਸਿੰਘ ਨੇ ਦੱਸਿਆ ਕਿ video viral ਹੋਣ ਤੋਂ ਬਾਅਦ ਸਾਡੇ ਦੁਆਰਾ ਗੱਡੀ ਦਾ ਨੰਬਰ ਟਰੇਸ ਕਰਕੇ ਹਿਮਾਚਲ ਤੋਂ ਕਾਰ ਨੂੰ ਦਸੂਹਾ ਲੈ ਕੇ ਬੌਂਡ ਕੀਤਾ ਗਿਆ ਤੇ ਨਾਲ ਹੀ ਨੌਜਵਾਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਇਹ ਜੀ ਮਿਤੀ 2 ਤਰੀਕ ਨੂੰ ਜਿਹੜੀ ਲੰਘੀ ਹੋਈ 2 ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੀ ਕਰੇਟਾ ਗੱਡੀ ਹੈ HP 97 8700, ਉਹ 'ਚ ਕੁਝ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਹੈ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਉਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਉਂਡ ਆਪਣੇ ਇਹਦੀ ਇੰਪਾਊਂਡ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ। ਤੇ
ਸਰ, ਹੋਰ ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜ ਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ ਰੀਲ ਬਣਾ ਲੈਂਦੇ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ ਤੇ ਧਿਆਨ ਦੇਣ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਬਾਉਂਡ ਹੋ ਗਈ, ਉਹਨਾਂ 'ਤੇ ਕਾਰਵਾਈ ਵੀ ਹੋਣੀ ਹੈ ਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦਸੂਹੇ ਏਰੀਆ ਜਾਂ ਸਾਡੇ ਕਿਤੇ ਵੀ ਏਰੀਆ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ 'ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ ਉਹ ਅਮਲ 'ਚ ਲੈ ਕੇ ਆਵੇ।